ਆਪਣੇ ਦੁੱਖ ਨੂੰ ਦੂਰ ਕਰਨ ਵਾਸਤੇ ਕੋਹੜਾ ਵਿਅਕਤੀ ਭਗਤ ਕਬੀਰ ਜੀ ਦੇ ਘਰ ਆਇਆ, ਪਰ ਅੱਗੋਂ ਭਗਤ ਕਬੀਰ ਜੀ ਘਰ ਹੀ ਨਹੀਂ ਸਨ। ਉਹ ਕੋਹੜਾ ਉਹਨਾਂ ਦੇ ਬੂਹੇ ਅੱਗੇ ਬੈਠ ਗਿਆ ਅਤੇ ਉੱਚੀ ਉੱਚੀ ਰੋਣ ਲੱਗਾ, ਚਾਂਗਰਾਂ ਮਾਰਨ ਲੱਗਾ। ਉਸ ਦੀਆਂ ਇਹ ਆਵਾਜ਼ਾਂ ਸੁਣ ਕੇ ਮਾਤਾ ਲੋਈ ਜੀ ਬਾਹਰ ਆਏ ਅਤੇ ਪੁੱਛਿਆ ਕਿ ਭਗਤਾ, ਤੂੰ ਕੀ ਚਾਹੁੰਦਾ ਹੈ? ਕੋਹੜੇ ਨੇ ਕਿਹਾ, ਮੈਂ ਕਬੀਰ ਜੀ ਦੇ ਦਰਸ਼ਨ ਕਰਨੇ ਹਨ। ਮਾਤਾ ਲੋਈ ਜੀ ਨੇ ਕਿਹਾ, ਕਬੀਰ ਜੀ ਤਾਂ ਘਰ ਹੀ ਨਹੀਂ ਹਨ। ਕੋਹੜਾ ਬੜਾ ਹੀ ਨਿਰਾਸ਼ ਹੋ ਗਿਆ। ਮਾਤਾ ਲੋਈ ਨੂੰ ਆਖਣ ਲੱਗਾ, ਮੈਂ ਤਾਂ ਆਪਣੇ ਰੋਗ ਨਾਲ ਬੜਾ ਦੁਖੀ ਹਾਂ ਅਤੇ ਮੈਂ ਦਰਿਆ ਵਿੱਚ ਰੁੜਨ ਤੁਰਿਆ ਜਾਂਦਾ ਸਾਂ, ਪਰ ਮੈਨੂੰ ਇੱਕ ਆਦਮੀ ਨੇ ਆਪ ਜੀ ਦੇ ਘਰ ਵੱਲ ਤੋਰਿਆ ਹੈ ਕਿ ਇੱਥੇ ਹੀ ਮੇਰਾ ਦੁੱਖ ਦੂਰ ਹੋਵੇਗਾ। ਇਸ ਲਈ ਜਾਂ ਤਾਂ ਮੇਰਾ ਭਗਤ ਕਬੀਰ ਜੀ ਦੁੱਖ ਦੂਰ ਕਰ ਦੇਣਗੇ, ਨਹੀਂ ਤਾਂ ਮੈਂ ਇੱਥੇ ਹੀ ਮਰ ਜਾਣਾ ਹੈ। ਮਾਤਾ ਲੋਈ ਜੀ ਨੂੰ ਉਸ ਉੱਤੇ ਬੜਾ ਹੀ ਤਰਸ ਆਇਆ। ਉਹਨਾਂ ਨੇ ਕੋਹੜੀ ਨੂੰ ਧੀਰਜ ਦਿੱਤਾ ਅਤੇ ਆਪਣੇ ਪਾਸ ਬਿਠਾ ਕੇ ਕਿਹਾ, ਭਗਤਾ, ਚੁੱਪ ਕਰ ਜਾ, ਤੇਰੇ ਮੂੰਹ ਤੋਂ ਕੋਈ ਆਵਾਜ਼ ਨਾ ਨਿਕਲੇ। ਉਸ ਨੂੰ ਆਪਣੇ ਕੋਲ ਬਿਠਾ ਕੇ ਮਾਤਾ ਜੀ ਅੱਖਾਂ ਮੀਟ ਕੇ ਬੈਠ ਗਏ ਅਤੇ ਈਸ਼ਵਰ ਪਰਾਇਣ ਹੋ ਗਏ। ਮਨ ਇੰਦਰੀਆਂ ਨੂੰ ਰੋਕ ਲਿਆ ਅਤੇ ਕਬੀਰ ਜੀ ਦੀ ਬਖਸ਼ਿਸ਼ ਦੇ ਭੰਡਾਰੇ ਖੋਲ੍ਹ ਦਿੱਤੇ।